ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ YouTube channel POSU-NAMA। POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਅੱਜ ਕੀ ਕਾਰਨ ਹੈ ਕਿ ਬਹੁਤ ਸਾਰੀਆਂ ਸੰਸਥਾਵਾਂ ਸਮਾਜ ਨੂੰ ਇਕੱਤਰ ਕਰਨ ਦੀ ਇੱਕ ਮੰਚ ਤੇ ਕੋਸ਼ਿਸ਼ ਤਾਂ ਕਰ ਰਹੀਆਂ ਨੇ, ਪਰ ਜਦੋਂ ਕਿਤੇ ਨਾ ਕਿਤੇ ਉਹਨਾਂ ਦੇ ਰਸਤੇ ਅਲੱਗ-ਅਲੱਗ ਹੋ ਜਾਂਦੇ ਹੈ, ਉਹ ਸਮਾਜਿਕ ਏਕਤਾ ਜਿਹੜੀ ਹੈ, ਸਮਾਜ ਨੂੰ ਇਕੱਠੇ ਕਰਨ ਦਾ ਜਿਹੜਾ ਬੀੜਾ ਚੁੱਕਿਆ ਹੁੰਦਾ ਹੈ, ਉਹ ਆਪ ਹੀ ਕਿਤੇ ਨਾ ਕਿਤੇ ਖਿੰਡ-ਪੁੰਡ ਜਾਂਦਾ ਹੈ। ਪਾਵਰ ਆਫ ਸੋਸ਼ਲ ਯੂਨਿਟੀ ਦੀ ਗੱਲ ਕਰੀਏ ਤਾਂ ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਲੈ ਕੇ ਸਮਾਜ ਦੇ ਲੋਕਾਂ ਨੂੰ, ਭਾਈਚਾਰੇ ਨੂੰ ਇੱਕ ਮੰਚ ਤੇ ਇਕੱਠੇ ਹੋਣ ਦਾ ਜੋ ਮਤਲਬ ਕਹਿ ਰਹੇ ਹਾਂ ਕਿ ਇੱਕ ਮੌਕਾ ਦਿੱਤਾ ਜਾ ਰਿਹਾ ਹੈ ਕਿ ਆਓ ਆਪਾਂ ਇਕੱਠੇ ਹੋਈਏ ਤੇ ਉਹਨਾਂ ਲੋਕਾਂ ਨੂੰ ਨੱਥ ਪਾਈਏ ਜਿਹੜੇ ਲੋਕ ਸਾਡੇ ਨਾਲ ਵਾਅਦੇ ਤਾਂ ਬਹੁਤ ਕਰਦੇ ਨੇ, ਪਰ ਅਸਲ ਵਿੱਚ ਜਦੋਂ ਕੁਰਸੀ ਮਿਲਦੀ ਹੈ ਉਹ ਆਪਣੇ ਵਾਅਦਿਆਂ ਤੋਂ ਕਿਤੇ ਨਾ ਕਿਤੇ ਭਟਕ ਜਾਂਦੇ ਨੇ ਔਰ ਸਮਾਜ ਨੂੰ ਭੁੱਲ ਜਾਂਦੇ ਨੇ। ਹੋਰ ਵੀ ਬਹੁਤ ਸਾਰੇ ਕਾਰਨ ਨੇ ਜਿਨ੍ਹਾਂ ਕਾਰਨਾਂ ਨੂੰ ਲੈ ਕੇ ਸਮਾਜ ਇੱਕ ਮੰਚ ਤੇ ਇਕੱਠੇ ਨਹੀਂ ਹੋ ਪਾ ਰਿਹਾ। ਮੇਰੇ ਨਾਲ ਇਸ ਸਮੇਂ ਮੇਰੇ ਬਹੁਤ ਹੀ ਸਤਿਕਾਰਯੋਗ ਗੁਰਮੀਤ ਸਿੰਘ ਕਾਲਾ ਝਾੜ ਇਸ ਸਮੇਂ ਫੋਨ ਲਾਈਨ ਤੇ ਜੁੜੇ ਹੋਏ ਨੇ। ਇਸ ਵਿਸ਼ੇ ਨੂੰ ਲੈ ਕੇ ਆਪਾਂ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਗੁਰਮੀਤ ਸਿੰਘ ਜੀ, ਸਭ ਤੋਂ ਪਹਿਲਾਂ ਜੈ ਭੀਮ।
ਜੈ ਭੀਮ ਜੀ, ਜੈ ਭੀਮ।
ਗੁਰਮੀਤ ਸਿੰਘ ਜੀ, ਕਾਰਨ ਕੀ ਹੈ? ਤੁਸੀਂ ਵੀ ਲੋਕਾਂ 'ਚ ਵਿਚਰਦੇ ਹੋ, ਲੋਕਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਬਾਬਾ ਸਾਹਿਬ ਦੀ ਵਿਚਾਰਧਾਰਾ ਤੋਂ ਜਾਣੂ ਕਰਵਾਉਂਦੇ ਹੋ। ਮੇਰੇ ਦੋਸਤ ਪੰਮੀ ਫੱਗੂਵਾਲੀਆ ਜੀ, ਜਿਹੜੇ ਕਿ ਬਤੌਰ ਕਲਾਕਾਰ ਉਹ ਵੀ ਲੋਕਾਂ 'ਚ ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਲੈ ਕੇ ਜਾਂਦੇ ਨੇ, ਕੈਪਟਨ ਸਿਕੰਦਰ ਸਿੰਘ ਜੀ ਉਹ ਵੀ ਵਿਚਾਰਧਾਰਾ ਨੂੰ ਲੈ ਕੇ ਜਾਂਦੇ ਨੇ। ਤੁਸੀਂ ਜਦੋਂ ਲੋਕਾਂ 'ਚ ਵਿਚਰਦੇ ਹੋ ਤੇ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਦਾ ਤੁਹਾਨੂੰ ਸਾਹਮਣਾ ਕਰਨਾ ਪੈਂਦਾ ਸਰ?
ਸਹੋਤਾ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੋ ਸਾਡੇ ਸਮਾਜ ਦਾ ਦਰਦ ਲੈ ਕੇ ਤੁਸੀਂ ਚੱਲੇ ਹੋ ਤੇ ਸਾਡੇ ਨਾਲ ਰਾਬਤਾ ਕਾਇਮ ਕੀਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ।
ਅਸੀਂ ਦੱਸਣਾ ਚਾਹਾਂਗੇ ਕਿ ਸਾਡੇ ਸਮਾਜ ਦਾ ਜੋ ਦਰਦ ਹੈ, ਉਹ ਦਰਦ ਵੀ ਇੰਨਾ ਭਿਆਨਕ ਆ ਕਿ ਉਹ ਦਰਦ ਬਰਦਾਸ਼ਤ ਤੋਂ ਬਾਹਰ ਹੁੰਦਾ ਤੇ ਕਈ ਤਾਂ ਸਾਡੇ ਸਮਾਜ ਦੇ ਲੋਕ ਰਸਤੇ 'ਚ ਹੀ ਦਮ ਤੋੜ ਦਿੰਦੇ ਨੇ, ਜ਼ਿੰਦਗੀ ਅਧੂਰੀ ਛੱਡ ਕੇ। ਪਰ ਇਹ ਦੁੱਖ ਵੀ ਹੈ ਕਿ ਜਦੋਂ ਅਸੀਂ ਸਾਡੇ ਦਰਦ ਦੀ ਗੱਲ ਕਰਦੇ ਹਾਂ ਤੇ ਸਾਡੇ ਦਰਦ ਨੂੰ ਨਾ ਸਰਕਾਰਾਂ ਸੁਣਦੀਆਂ ਨੇ ਤੇ ਨਾ ਸਾਡਾ ਵੱਡੀ ਗਿਣਤੀ ਦੇ ਵਿੱਚ ਸਾਡਾ ਸਮਾਜ ਸਾਡਾ ਸਾਥ ਦਿੰਦਾ। ਬਹੁਤ ਥੋੜੇ ਲੋਕ ਨੇ, ਅਣਖੀਲੇ ਯੋਧੇ ਉਹ ਲੋਕ ਨੇ ਜਿਨ੍ਹਾਂ ਨੂੰ ਦਰਦ ਹੈ ਤੇ ਜਿਹੜੇ ਕਿਸੇ ਵੀ ਕੀਮਤ ਤੇ ਕਦੇ ਨਾ ਵਿਕਦੇ ਨੇ, ਨਾ ਝੁਕਦੇ ਨੇ, ਨਾ ਡਰਦੇ ਨੇ। ਪਰ ਅਫਸੋਸ ਹੈ ਕਿ ਉਹਨਾਂ ਦੀ ਗਿਣਤੀ ਬਹੁਤ ਥੋੜੀ ਹੈ, ਜਿਨ੍ਹਾਂ ਦੇ ਵਿੱਚੋਂ ਤੁਸੀਂ ਵੀ ਇੱਕ ਹੋ।
ਜੀ।
ਬਾਬਾ ਸਾਹਿਬ ਦਾ ਫਲਸਫਾ ਦੱਸਦਾ ਹੈ ਕਿ ਗੁਲਾਮਾਂ ਨੂੰ ਗੁਲਾਮੀ ਦਾ ਅਹਿਸਾਸ ਕਰਾ ਦਿਓ, ਬਗਾਵਤ ਆਪੇ ਹੋ ਜਾਊਗੀ।
ਕੀ ਬਾਤ ਹੈ।
ਪਰ ਜਦੋਂ ਅਸੀਂ ਗੁਲਾਮਾਂ ਨੂੰ ਗੁਲਾਮੀ ਦਾ ਅਹਿਸਾਸ ਕਰਾਉਣ ਦਾ ਯਤਨ ਕਰਦੇ ਹਾਂ, ਪਿੰਡਾਂ 'ਚ ਜਾਂਦੇ ਹਾਂ, ਉਹਨਾਂ ਕੰਮੀਆਂ ਦੇ ਵਿਹੜਿਆਂ 'ਚ ਜਾਂਦੇ ਹਾਂ, ਉਹਨਾਂ ਕੱਚੇ ਢਾਰਿਆਂ 'ਚ ਜਾਂਦੇ ਹਾਂ ਤੇ ਉਹ ਦਰਦ ਜਿਹੜਾ ਉਦੋਂ ਝਲਕਦਾ ਹੈ ਕਿ ਕਈਆਂ ਪਰਿਵਾਰਾਂ ਦੇ ਉਹਨਾਂ ਮਤਲਬ ਚਾਹ ਪੱਤੀ ਵਾਲੇ ਡੱਬਿਆਂ ਦੇ ਵਿੱਚ ਚਾਹ ਪੱਤੀ ਨਹੀਂ ਹੁੰਦੀ ਤੇ ਗੁੜ ਚੀਨੀ ਤੱਕ ਨਹੀਂ ਹੁੰਦੀ, ਆਟਾ ਕੋਟਾ ਨਹੀਂ ਹੁੰਦਾ ਤੇ ਉਹ ਕਰਕੇ ਉਹੀ ਖਾਂਦੇ ਨੇ।
ਜੀ,
ਉਹ ਦਰਦ ਦੀ ਜਦੋਂ ਗੱਲ ਕੀਤੀ ਜਾਂਦੀ ਆ ਕਿ ਆਓ ਭਾਈ ਆਪਾਂ ਇਕੱਠੇ ਹੋਈਏ, ਉੱਥੇ ਸਾਡਾ ਸਮਾਜ ਮੌਕੇ ਤੇ ਜ਼ਰੂਰ ਇਹ ਕਹਿ ਦਿੰਦਾ ਕਿ ਸਾਨੂੰ ਇਕੱਠੇ ਹੋਣਾ ਚਾਹੀਦਾ ਹੈ, ਪਰ ਕਿਤੇ ਨਾ ਕਿਤੇ ਜਾ ਕੇ ਜਦੋਂ ਅਸੀਂ ਇਹਨੂੰ ਗਹਿਰਾਈ ਦੇ ਵਿੱਚ ਇਹਦਾ ਮਾਪ-ਤੋਲ ਕੀਤਾ ਤਾਂ ਸਾਨੂੰ ਸਾਹਮਣੇ ਇਹ ਆਇਆ ਕਿ ਕਈ ਤਾਂ ਪਿੰਡਾਂ ਦੇ ਜਿਹੜੇ ਘੜੰਮ ਚੌਧਰੀ ਨੇ, ਉਹਨਾਂ ਦੇ ਦਬਦਬੇ ਕਾਰਨ ਸਾਡਾ ਸਮਾਜ ਆਪਣੇ ਦਰਦ ਨੂੰ ਬਾਹਰ ਦਿਖਾਉਣ ਤੋਂ ਵੀ ਜੱਕਦਾ ਹੈ, ਵੀ ਜਿੱਥੇ ਨਾ ਉਹਨਾਂ ਨੇ ਕਹਿ ਦੇਣਾ ਵੀ ਇੱਥੇ ਖੜੇ ਰਹੋ, ਉੱਥੇ ਹੀ ਖੜੇ ਉਹਨਾਂ ਨੇ ਰਹਿਣਾ ਹੁੰਦਾ, ਕਿਉਂਕਿ ਉਹਨਾਂ ਨੂੰ ਉਹਨਾਂ ਨੇ ਗੁਲਾਮ ਬਣਾ ਕੇ ਰੱਖਿਆ ਹੋਇਆ ਹੁੰਦਾ। ਤੇ ਜਦੋਂ ਕਿਸੇ ਸਾਡੇ ਇਸ ਦਲਿਤ ਵਰਗ ਦੇ, ਮੰਨ ਲਓ ਕਿ ਕਿਸੇ ਦਿਹਾੜੀਦਾਰ ਮਜ਼ਦੂਰ ਦੇ ਘਰੇ ਜੇ ਉਹਨੇ ਬੇਟੀ ਦਾ ਵਿਆਹ ਵੀ ਕਰਨਾ ਹੈ, ਉੱਥੇ ਉਹਦੇ ਚਾਹੇ ਲੱਖ ਤਿਆਰੀਆਂ ਕੀਤੀਆਂ ਹੋਈਆਂ ਨੇ, ਜਦੋਂ ਕੋਈ ਘੜੰਮ ਚੌਧਰੀ ਜਿਹਦਾ ਦਬਦਬਾ ਕਾਇਮ ਆ ਪਿੰਡਾਂ ਦੇ ਉਹਨਾਂ ਦਲਿਤ ਮਜ਼ਦੂਰਾਂ ਤੇ, ਉਹਨਾਂ ਦੀ ਮੈਂ ਗੱਲ ਕਰਦਾ ਕਿ ਆ ਕੇ ਕੋਈ ਆਪਣੀ ਉਹ ਵਿੰਗੀ ਟੇਢੀ ਵੀ ਭਾਵੇਂ ਗਲਤ ਹੀ ਰਾਏ ਦੇ ਦੇਵੇ, ਪਰ ਸਾਡੇ ਲੋਕ ਉਹਨਾਂ ਦੀ ਰਾਏ ਨੂੰ ਝੱਟ ਸਵੀਕਾਰ ਕਰ ਲੈਂਦੇ ਨੇ। ਉਹਦਾ ਕਾਰਨ ਇਹ ਹੈ ਕਿ ਬਾਬਾ ਸਾਹਿਬ ਦਾ ਫਲਸਫਾ, ਸ੍ਰੀ ਗੁਰੂ ਰਵਿਦਾਸ ਜੀ ਦਾ ਫਲਸਫਾ ਸਾਨੂੰ, ਸਾਡੇ ਸਮਾਜ ਨੂੰ, ਨਿਪੀੜੇ ਜਾ ਰਹੇ ਸਮਾਜ ਨੂੰ ਇਹ ਫਲਸਫਾ ਪੜ੍ਹ ਕੇ ਸਮਝ ਕੇ ਇਹ ਤੇ ਚੱਲਣਾ ਚਾਹੀਦਾ ਸੀ। ਇਹ ਤੇ ਚੱਲਣ ਤੋਂ ਰੋਕਣ ਵਾਸਤੇ ਜੋ ਰੁਕਾਵਟਾਂ ਨੇ, ਇੱਕ ਤਾਂ ਇਹ ਹੈ ਕਿ ਇਹ ਪਿੰਡਾਂ ਦੇ ਘੜੰਮ ਚੌਧਰੀ ਜਿਹੜੇ ਸਿਰਫ ਵੋਟਾਂ ਦੀ ਰਾਜਨੀਤੀ ਕਰਦੇ ਨੇ ਤੇ ਉਹਨਾਂ ਨੂੰ ਬਾਬਾ ਸਾਹਿਬ ਦੇ ਫਲਸਫੇ ਨਾਲ ਕੋਈ ਲਿੰਕ ਨਹੀਂ ਹੈ ਤੇ ਨਾ ਹੀ ਉਹ ਬਾਬਾ ਸਾਹਿਬ ਦੇ ਫਲਸਫੇ ਵਾਲੇ ਪਾਸੇ ਸਾਡੇ ਸਮਾਜ ਨੂੰ ਤੁਰਨ ਦੇਣਾ ਚਾਹੁੰਦੇ ਨੇ।
ਜੀ।
ਉਹਨਾਂ ਨੇ ਵੱਡੀ ਢਾਹ ਲਾਈ ਆ ਸਾਡੇ ਸਮਾਜ ਨੂੰ ਕਿ ਇਹਨਾਂ ਇਹ ਜੇ ਇਕੱਠੇ ਹੋ ਗਏ ਤਾਂ ਜਿਹੜਾ ਸਾਡਾ ਹੈ, ਮਤਲਬ ਸਾਡੀ ਐਸ਼ੋ ਆਰਾਮ ਹੈ ਤੇ ਸਾਡੇ ਘਰਾਂ ਦੇ ਵਿੱਚ ਕੰਮ ਕੌਣ ਕਰੂ। ਇਹ ਉਹਨਾਂ ਲੋਕਾਂ ਦੀ ਜਿਹੜੀ ਹੈ ਉਹ ਗਿਣਤੀ ਭਾਵੇਂ ਥੋੜੀ ਆ, ਪਰ ਉਹਨਾਂ ਨੇ ਪੂਰੇ ਸਮਾਜ ਨੂੰ ਕਲੰਕਿਤ ਕੀਤਾ ਹੋਇਆ ਹੈ। ਸਾਡਾ ਉਹ ਜਨਰਲ ਸਮਾਜ ਕੁਛ ਇੰਨਾ ਸਿਆਣਾ ਵੀ ਬਹੁਤ ਹੈ, ਵਿੱਚ ਜਨਰਲ ਸਮਾਜ ਕਾਫੀ ਗਿਣਤੀ 'ਚ ਉਹ ਲੋਕ ਵੀ ਨੇ ਜਿਹੜੇ ਲੋਕ ਗੁਰੂ ਗ੍ਰੰਥ ਸਾਹਿਬ ਦੇ ਫਲਸਫੇ ਨੂੰ ਲੈ ਕੇ ਚੱਲਦੇ ਨੇ, ਪਰ ਉਹਨਾਂ ਦੀ ਵੀ ਗਿਣਤੀ ਘੱਟ ਹੈ। ਭਾਵੇਂ ਜਨਰਲ 'ਚ ਹੋਣ, ਉਹਨਾਂ ਦੀ ਗਿਣਤੀ ਘੱਟ ਹੈ। ਉਹਨਾਂ ਦੇ ਉੱਪਰ ਦੀ ਜਿਹੜੇ ਘੜੰਮ ਚੌਧਰੀ ਹਾਵੀ ਨੇ, ਇਸ ਕਰਕੇ ਸਾਡੇ ਸਮਾਜ ਨੂੰ ਅੱਗੇ ਵਧਣ ਤੋਂ ਰੋਕਣ ਦੇ ਯਤਨ ਪਿੰਡਾਂ ਦੇ ਉਹਨਾਂ ਬਘਿਆੜਾਂ ਵੱਲੋਂ, ਸਰਕਾਰ ਦੀਆਂ ਪੂੰਛਾਂ ਕਹਿ ਦਈਏ, ਪਿੰਡਾਂ ਦੇ ਜਿਹੜੇ ਮਰੀਆਂ ਜ਼ਮੀਰਾਂ ਵਾਲੇ ਪਿੰਡਾਂ ਦੇ ਸਰਪੰਚ ਹੁੰਦੇ ਨੇ ਕੁਝ ਕੁ ਗਿਣਤੀ ਦੇ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਉਹਨਾਂ ਦੇ ਜਿਹੜੇ ਚਮਚੇ ਪੂੰਛਾਂ, ਉਹਨਾਂ ਨੇ ਸਾਡੇ ਸਮਾਜ ਨੂੰ ਥੋੜ੍ਹੀਆਂ ਥੋੜ੍ਹੀਆਂ ਲੋੜਾਂ ਪੂਰੀਆਂ ਕਰਨ ਤੇ ਇੱਥੋਂ ਤੱਕ ਵੀ ਅਸੀਂ ਕਈ ਪਿੰਡਾਂ 'ਚ ਜਦੋਂ ਸਰਵੇ ਕੀਤਾ ਕਿ ਸਾਡੇ ਸਮਾਜ ਦੀਆਂ ਧੀਆਂ ਭੈਣਾਂ ਪੱਠੇ ਜਿਹੜੇ ਲੈਣ ਜਾਂਦੇ ਆ ਆਪਣੇ ਖੇਤਾਂ ਦੇ ਵਿੱਚ, ਪੱਠਿਆਂ ਦੀ ਪੰਡ ਪਿੱਛੇ ਇੱਜ਼ਤਾਂ ਵੇਚਣੀਆਂ ਪੈਂਦੀਆਂ ਨੇ। ਸਾਡਾ ਦਰਦ ਜਿਹੜਾ ਨਾ ਕਈ ਵਾਰੀ ਰੋਣਾ ਆਉਂਦਾ ਕਿ ਸਾਡੇ ਸਮਾਜ ਦੀ ਇਹ ਹਾਲਤ ਕਰਨਾ, ਇਹ ਕੌਣ ਲੋਕ ਨੇ ਜਿਹੜੇ ਸਾਡੇ ਸਮਾਜ ਨੂੰ ਅੱਗੇ ਨਹੀਂ ਵਧਣ ਦੇ ਰਹੇ ਹੈਗੇ।
ਨਹੀਂ, ਮੈਂ ਗੁਰਮੀਤ ਸਿੰਘ ਜੀ ਇਹੀ ਗੱਲ ਕੀਤੀ ਹੈ ਨਾ ਕਿ ਜਿਹੜੇ ਲੋਕ ਆਪਣੇ ਚੁਣੇ ਹੋਏ ਨੇ, ਕੋਈ MLA ਹੈ, ਕੋਈ ਮਤਲਬ MP ਹੈ, ਜਾਂ ਫਿਰ ਉਹ ਮਿਨਿਸਟਰਾਂ ਦੀਆਂ ਕੁਰਸੀਆਂ ਤੇ ਬੈਠੇ ਨੇ, ਉਹ ਵੋਟਾਂ ਲੈਣ ਵੇਲੇ ਤਾਂ ਆ ਕੇ ਦਰਦ ਦੀਆਂ ਗੱਲਾਂ ਕਰਕੇ ਵੋਟਾਂ ਲੈ ਕੇ ਮਿਨਿਸਟਰ ਬਣ ਜਾਂਦੇ ਨੇ, ਬਾਅਦ ਵਿੱਚ ਕਿਉਂ ਭੁੱਲ ਜਾਂਦੇ ਨੇ ਸਮਾਜ ਨੂੰ?
ਜੀ ਜੀ। ਉਹਨਾਂ ਦਾ ਜਿਹੜਾ ਨਾਪ ਤੋਲ ਆ ਸਹੋਤਾ ਸਾਹਿਬ, ਉਹ ਨਾਪ ਤੋਲ ਸਿਰਫ ਤੇ ਸਿਰਫ ਆਪਣੀਆਂ ਲੋੜਾਂ ਕਹਿ ਲਓ, ਆਪਣੇ ਸ਼ੌਂਕ ਕਹਿ ਲਓ, ਆਪਣੇ ਪੋਤਿਆਂ ਪੜੋਤਿਆਂ ਦੀ ਪ੍ਰਾਪਰਟੀ ਮਤਲਬ ਵਧਾਉਣੀ, ਬੈਂਕ ਬੈਲੈਂਸ ਜਮ੍ਹਾਂ ਕਰਾਉਣਾ, ਇੱਥੇ ਤੱਕ ਹੀ ਸੀਮਿਤ ਹੈ। ਉਹ ਭਾਵੇਂ ਕਸਮਾਂ ਖਾਂਦੇ ਨੇ ਗੁਰੂ ਗ੍ਰੰਥ ਸਾਹਿਬ ਦੀਆਂ, ਪਰ ਉਹਨਾਂ ਲੋਕਾਂ ਦੇ ਦੇਖਣ ਦੀ ਜਿਹੜੀ ਆਪਾਂ ਉਹਨਾਂ ਨੂੰ ਦੇਖਦੇ ਹਾਂ, ਉਹਨਾਂ ਦੇ ਦਿਖਾਉਣ ਦੇ ਦੰਦ ਕੁਝ ਹੋਰ ਨੇ ਤੇ ਚਬਾਉਣ ਦੇ ਹੋਰ ਨੇ। ਇਸ ਕਰਕੇ ਸਾਡੇ ਸਮਾਜ ਨੂੰ ਗੁੰਮਰਾਹ ਕਰਕੇ ਵੋਟਾਂ ਲੈ ਜਾਂਦੇ ਨੇ। ਪਰ ਦੁੱਖ ਇਹ ਹੈ, ਦੁਖਾਂਤ ਵੱਡਾ ਇਹ ਹੈ ਕਿ ਸਾਡਾ ਸਮਾਜ ਉਹਨਾਂ ਦੀ ਨਸਲ ਨੂੰ ਹੁਣ ਤੱਕ ਪਹਿਚਾਣ ਨਹੀਂ ਸਕਿਆ ਕਿ ਸਾਡਾ ਕੌਣ ਆ ਤੇ ਬੇਗਾਨਾ ਕੌਣ ਹੈ।
ਨਹੀਂ, ਕਦੋਂ ਪਹਿਚਾਣੇਗਾ ਸਰ, ਪਹਿਚਾਣੇਗਾ ਕਦੋਂ? ਇਹਨਾਂ ਨਾ ਸਮਾਜ ਤੇ ਇਕੱਠੇ ਹੋਣ ਦਾ ਰਿਜ਼ਲਟ ਇਹ ਹੈ ਕਿ ਅੱਜ ਸੰਵਿਧਾਨ ਜਿਹੜਾ ਹੈ ਉਹ ਖਤਰੇ 'ਚ ਹੈ। ਅੱਜ ਸੰਵਿਧਾਨ ਖਤਰੇ 'ਚ ਹੈ।
ਜੀ
ਜੇਕਰ ਖਤਰੇ 'ਚ ਕੀ ਹੈ, ਸੰਵਿਧਾਨ ਤਾਂ ਆਪਣਾ ਹੁਣ ਹੈ ਹੀ ਨਹੀਂ ਲੱਗਦਾ, ਕਿਉਂਕਿ ਆਏ ਦਿਨ ਕੁਛ ਨਾ ਕੁਛ ਅਮੈਂਡਮੈਂਟਸ ਕੀਤੀਆਂ ਜਾ ਰਹੀਆਂ ਨੇ। ਮੈਂ ਅਜੇ ਵੀ ਕਹਿੰਦਾ, ਅਜੇ ਵੀ ਵਕਤ ਹੈ, ਆਪਾਂ ਲੋਕਾਂ ਨੂੰ ਇੱਕ ਮੰਚ ਤੇ ਇਕੱਠੇ ਹੋ ਕੇ ਬਾਬਾ ਸਾਹਿਬ ਦੀ ਜਿਹੜੀ ਵਿਚਾਰਧਾਰਾ ਹੈ ਉਸ ਨੂੰ ਜ਼ਿੰਦਗੀ ਦਾ ਆਧਾਰ ਬਣਾਈਏ। ਗੁਰਮੀਤ ਸਿੰਘ ਜੀ।
ਜੀ, ਬਿਲਕੁਲ ਬਿਲਕੁਲ। ਦੇਖੋ, ਬਾਬਾ ਸਾਹਿਬ ਦੀ ਵਿਚਾਰਧਾਰਾ, ਗੁਰੂ ਰਵਿਦਾਸ ਜੀ ਦੇ ਫਲਸਫੇ ਤੋਂ ਬਿਨਾਂ ਸਾਡੇ ਸਮਾਜ ਦਾ ਪਲ ਪੂਰਾ ਨਹੀਂ ਹੋਣਾ। ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਨੂੰ ਅਮਲ ਦੇ ਵਿੱਚ ਲਿਆਂਦੇ ਬਿਨਾਂ ਸਾਡੇ ਸਮਾਜ ਦਾ ਪਲ ਪੂਰਾ ਨਹੀਂ ਹੋਣਾ। ਪਰ ਜਦੋਂ ਅਸੀਂ ਇਕੱਠੇ ਹੋਣ ਦੀ ਗੱਲ ਕਰਦੇ ਹਾਂ, ਇੱਕ ਬੜਾ ਜਾਣੀ ਕਿ ਇੱਕ ਮੈਂ ਦਰਦਾਂ ਵਾਲੀ ਗੱਲ ਦੱਸਣੀ ਚਾਹੁੰਦਾ ਕਿ ਜਿਸ ਕਿਸੇ ਸਮਾਜ ਦੇ ਬੰਦੇ ਨੂੰ ਥੋੜਾ ਗਿਆਨ ਹੋ ਵੀ ਜਾਂਦਾ, ਉਹ ਫਿਰ ਆਪੋ ਆਪਦੇ ਗਰੁੱਪ ਤਿਆਰ ਕਰਦਾ, ਫਿਰ ਇੱਕ ਗਰੁੱਪ ਇੱਕ ਦੂਜੇ ਦੇ ਨਾਲ ਉਹਨਾਂ ਦੀ ਮਤਲਬ ਜਿਵੇਂ ਕਹਿੰਦੇ ਵੀ ਕੰਟਰੋਵਰਸੀ, ਉਹ ਇੱਥੋਂ ਤੱਕ ਪਹੁੰਚ ਜਾਂਦੇ ਨੇ ਕਿ ਇੱਕ ਦੂਜੇ ਦੀ ਦੁਸ਼ਮਣ ਬਣ ਜਾਂਦੇ ਨੇ, ਇਕੱਠੇ ਹੋਣਾ ਦੂਰ ਦੀ ਗੱਲ ਹੈ। ਪਰ ਅਸੀਂ ਦੱਸਣਾ ਇਹ ਚਾਹੁੰਦੇ ਹਾਂ ਕਿ ਸਾਡੇ ਸਮਾਜ ਦੇ ਲੋਕੋ, ਸਦੀਆਂ ਹੋ ਗਈਆਂ, ਸਦੀਆਂ ਹੋ ਗਈਆਂ ਸਾਨੂੰ ਗੁਲਾਮੀ ਕਰਦਿਆਂ ਨੂੰ।
ਬਿਲਕੁਲ।
ਇਹ ਬ੍ਰਾਹਮਣਵਾਦ ਜਿਹੜੀ ਮਨੂਵਾਦੀ ਇਹ ਵਿਵਸਥਾ ਇਹ ਇਦਾਂ ਦੀ ਸੀ ਕਿ ਕਿਸੇ ਸਮੇਂ ਸਾਡੇ ਗਲਾਂ ਦੇ ਵਿੱਚ ਕੁੱਜੇ ਬੰਨੇ ਹੁੰਦੇ ਸੀ। ਬਾਬਾ ਸਾਹਿਬ ਨੇ ਫਲਸਫਾ ਜੋ ਲਿਖਿਆ ਹੈ, ਗੁਰੂ ਰਵਿਦਾਸ ਜੀ ਦਾ ਫਲਸਫਾ ਜੋ ਹੈ, ਇਹਨਾਂ ਨੂੰ ਆਪਾਂ ਦੇਖ ਕੇ ਜੇ ਅਮਲ ਦੇ ਵਿੱਚ ਲਿਆਈਏ, ਅਸੀਂ ਇਹ ਕੁੱਜੇ ਕੱਜੇ ਵਾਲੀਆਂ ਗੱਲਾਂ ਦੂਰ ਹੈ। ਇਹ ਮਨੂ ਸਿਮਰਤੀ ਨੂੰ ਜਿਵੇਂ ਬਾਬਾ ਸਾਹਿਬ ਨੇ ਫੂਕੀ ਸੀ ਨਾ, ਇਹਨੂੰ ਫੂਕਣ ਨੂੰ ਟਾਈਮ ਨਹੀਂ ਲਾਉਣਗੇ ਲੋਕ। ਪਰ ਲੋਕਾਂ ਨੂੰ ਇਕੱਠੇ ਹੋਣ ਦੇ ਵਿੱਚ ਜਿਹੜੀਆਂ ਦਿੱਕਤਾਂ ਆ ਰਹੀਆਂ ਨੇ, ਅਸੀਂ ਬੇਨਤੀ ਇਹ ਕਰਦੇ ਹਾਂ ਕਿ ਇਹਨਾਂ ਦਿੱਕਤਾਂ ਨੂੰ ਸਰ ਕਰੀਏ ਤੇ ਉਹਨਾਂ ਪਿੰਡਾਂ ਦੇ ਘੜੰਮ ਚੌਧਰੀਆਂ ਨੂੰ, ਇਹਨਾਂ ਜਿੱਤੇ ਹੋਏ ਵਿਧਾਇਕਾਂ ਨੂੰ ਜਿਹੜੇ ਜਿੱਤ ਕੇ ਲਾਰੇ ਲਾ ਕੇ ਜਿੱਤਦੇ ਨੇ ਤੇ ਆਪਣੇ ਚੋਣ ਮੈਨੀਫੈਸਟੋ ਤੋਂ ਭਟਕ ਕੇ ਤੇ ਸਾਡੇ ਲੋਕਾਂ ਨੂੰ, ਦੇਖੋ 74 75 ਸਾਲ ਹੋ ਗਏ ਬੇਵਕੂਫ ਬਣਾਉਂਦਿਆਂ ਨੂੰ। ਅਸੀਂ ਬਾਬਾ ਸਾਹਿਬ ਦੇ ਫਲਸਫੇ ਨਾਲ ਵੀ ਜੁੜੇ ਹੋਏ ਹਾਂ ਤੇ ਮੁੜ ਮੁੜ ਕੇ ਫਿਰ ਚੋਰਾਂ ਦੀ ਚੋਣ ਕਰੀ ਜਾਂਦੇ ਹਾਂ। ਸੋ ਇਸ ਕਰਕੇ ਇੱਥੋਂ ਬਾਹਰ ਨਿਕਲਣ ਵਾਸਤੇ
ਨਹੀਂ, ਮੈਂ ਗੁਰਮੀਤ ਸਿੰਘ ਜੀ ਉਹਨਾਂ ਲੋਕਾਂ ਦਾ ਕੋਈ ਕਸੂਰ ਨਹੀਂ ਮੰਨਦਾ, ਕੋਈ ਕਸੂਰ ਨਹੀਂ ਉਹਨਾਂ ਲੋਕਾਂ ਦਾ, ਬਿਲਕੁਲ ਨਹੀਂ ਹੈ। ਉਹ ਲੋਕ ਆਪਣੇ ਆਪਣੇ ਠੀਕ ਟਰੈਕ ਤੇ ਜਾ ਰਹੇ ਨੇ, ਪਰ ਅਸੀਂ ਭਟਕੇ ਹੋਏ ਹਾਂ ਸਰ, ਅਸੀਂ ਭਟਕੇ ਹੋਏ ਹਾਂ, ਉਹ ਆਪਣਾ ਮਤਲਬ ਕੱਢੀ ਜਾਂਦੇ ਆ।
ਬਿਲਕੁਲ ਜੀ, ਬਿਲਕੁਲ ਠੀਕ ਹੈ ਜੀ।
ਜਾਂਦੇ ਜਾਂਦੇ ਕੀ ਕਹਿਣਾ ਚਾਹੁੰਦੇ ਹੋ ਸਰ ਤੁਸੀਂ?
ਬਸ ਮੈਂ ਇਹੀ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਸਾਡਾ ਸਮਾਜ ਕਿਸੇ ਵੀ ਖੇਤਰ 'ਚ ਕੰਮ ਕਰ ਰਿਹਾ, ਭਾਵੇਂ ਕਿਸੇ ਸੰਸਥਾ ਨਾਲ ਜੁੜਿਆ ਹੋਇਆ ਹੈ, ਉਹਨਾਂ ਨੂੰ ਆਪਣੀ ਈਗੋ ਤਿਆਗ ਕੇ ਉਹਨਾਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋਣਾ ਹੀ ਪਵੇਗਾ। ਜੇਕਰ ਇਕੱਠੇ ਨਹੀਂ ਹੋਵਾਂਗੇ ਤਾਂ ਲਾਜ਼ਮੀ ਆ ਕਿ ਬਾਬਾ ਸਾਹਿਬ ਦੇ ਕਸ਼ਟਾਂ ਦਾ ਮੁੱਲ ਨਹੀਂ ਅਸੀਂ ਸਮਝਾਂਗੇ। ਉਹਨਾਂ ਨੇ ਕਿੰਨੇ ਕਸ਼ਟ ਝੱਲ ਕੇ ਸਾਨੂੰ ਕਿੰਨਾ ਵਧੀਆ ਇੱਕ ਸੰਵਿਧਾਨ ਲਿਖ ਕੇ ਦਿੱਤਾ, ਜਿਹਦਾ ਅੱਜ ਭੋਗ ਪਾਉਣ ਦੀਆਂ ਤਿਆਰੀਆਂ ਨੇ ਮਨੂਵਾਦੀ ਇਸ ਸਿਸਟਮ ਦੇ ਵੱਲੋਂ। ਉਹ ਤਾਂ ਹੀ ਬਚ ਸਕਦਾ ਜੇਕਰ ਅਸੀਂ ਇੱਕ ਪਲੇਟਫਾਰਮ ਤੇ ਇਕੱਠੇ ਹੋਈਏ, ਆਪਣੀ ਈਗੋ ਤਿਆਗੀਏ, ਆਪਣੀਆਂ ਪ੍ਰਧਾਨਗੀਆਂ ਦੇ ਸ਼ੌਂਕ ਤਿਆਗ ਦਈਏ।
ਸੋ ਬਹੁਤ ਬਹੁਤ ਮਿਹਰਬਾਨੀ ਗੁਰਮੀਤ ਸਿੰਘ ਜੀ ਕਾਲਾ ਝਾੜ, ਤੁਸੀਂ ਅੱਜ POSU-NAMA YouTube channel ਤੇ ਗੱਲਬਾਤ ਕੀਤੀ ਹੈ ਔਰ ਭਵਿੱਖ ਦੇ ਵਿੱਚ ਵੀ ਅਸੀਂ ਤੁਹਾਡੇ ਨਾਲ ਗੱਲਬਾਤ ਕਰਦੇ ਰਹਾਂਗੇ। ਬਹੁਤ ਬਹੁਤ ਮਿਹਰਬਾਨੀ ਸਰ, ਸ਼ੁਕਰੀਆ।
ਇਹ ਫੱਗੂਵਾਲੀਆ ਸਾਹਿਬ ਨਾਲ ਕਰ ਲਓ ਜੀ ਗੱਲ ਜੀ।
ਹਾਂਜੀ ਜੀ ਜੀ ਪੰਮੀ ਜੀ, ਇਸ ਸਮੇਂ ਤੁਸੀਂ ਲਾਈਨ ਤੇ ਹੋ। ਗੁਰਮੀਤ ਸਿੰਘ ਜੀ ਨੇ ਬਹੁਤ ਅਹਿਮ ਗੱਲਾਂ ਕੀਤੀਆਂ ਨੇ, ਪਰ ਤੁਸੀਂ ਵੀ ਲੋਕਾਂ 'ਚ ਵਿਚਰਦੇ ਰਹਿੰਦੇ ਹੋ, ਕਿਉਂ ਨਹੀਂ ਸਮਾਜ ਇੱਕ ਮੰਚ ਤੇ ਇਕੱਠਾ ਹੋ ਰਿਹਾ?
ਸਰ, ਇੱਕ ਤਾਂ ਜਿਹੜਾ ਇਹ ਸਾਡਾ ਸਮਾਜ ਹੈ, ਇਹ ਇਸ ਗੱਲ ਨੂੰ ਸਮਝਦਾ ਨਹੀਂ ਹੈ ਕਿ ਐਜੂਕੇਸ਼ਨ ਤੋਂ ਬਿਨਾਂ ਸਾਡਾ ਕੋਈ ਵੀ ਹੱਲ ਨਹੀਂ ਹੋ ਸਕਦਾ। ਦੂਜਾ ਨਸ਼ਿਆਂ ਦਾ ਜਿਹੜਾ ਪ੍ਰਕੋਪ ਹੈ, ਉਹ ਇੰਨਾ ਵੱਧ ਚੁੱਕਿਆ ਹੈ। ਮੈਂ ਨਸ਼ਾ ਮੁਕਤੀ ਕੇਂਦਰ 'ਚ ਕੰਮ ਕਰ ਰਿਹਾ ਘਾਬ ਦਾ। ਜਿਹੜੇ ਬੱਚੇ ਆ 14 14 15 15 ਸਾਲ ਦੇ ਬੱਚੇ ਆ ਰਹੇ ਆ, ਸਾਡੇ ਸਮਾਜ ਦੇ ਜ਼ਿਆਦਾ ਬੱਚੇ ਆ ਰਹੇ ਆ। ਅਸੀਂ ਉਹਨਾਂ ਨੂੰ ਇਹ ਗੱਲ ਕਹਿੰਦੇ ਆ ਵੀ ਬਾਬਾ ਸਾਹਿਬ ਨੇ ਇਹ ਸੰਵਿਧਾਨ ਜਿਹੜਾ ਹੈਗਾ ਬੜੀ ਹਿੰਮਤ ਔਰ ਦਲੇਰੀ ਤੇ ਬਹੁਤ ਮਿਹਨਤ ਕਰਕੇ ਬਣਾਇਆ ਸੀਗਾ। 75 ਸਾਲ ਬਾਅਦ 26 ਨਵੰਬਰ 1949 ਨੂੰ ਇਹ ਜਿਹੜਾ ਹੈਗਾ ਕੰਪਲੀਟ ਹੋ ਗਿਆ ਸੀਗਾ। 1950 ਦੇ ਵਿੱਚ ਇਹ ਲਾਗੂ ਹੋ ਗਿਆ ਸੀਗਾ। ਇਹਨੂੰ ਸੰਵਿਧਾਨ ਨੂੰ ਤਿਆਰ ਕਰਨ ਦੇ ਵਿੱਚ 2 ਸਾਲ 11 ਮਹੀਨੇ 18 ਦਿਨ ਲੱਗੇ।
ਜੀ ਬਿਲਕੁਲ।
ਔਰ ਭਾਰਤੀ ਸੰਵਿਧਾਨ ਤਿਆਰ ਕਰਨ ਦੇ ਵਿੱਚ ਉਸ ਵਕਤ ਦਾ 64 ਲੱਖ ਰੁਪਇਆ ਖਰਚ ਆਇਆ ਸੀਗਾ। ਉਸ ਵਕਤ ਦਾ, ਅੱਜ ਤਾਂ ਬਹੁਤ ਜ਼ਿਆਦਾ ਕੀਮਤ ਬਣਦੀ ਹੈ। ਭਾਰਤ ਦਾ ਸੰਵਿਧਾਨ ਡਾਕਟਰ ਭੀਮ ਰਾਓ AMBADKar ਦੀ ਪ੍ਰਧਾਨਗੀ ਹੇਠ 399 89 ਮੈਂਬਰਾਂ ਨੇ ਤਿਆਰ ਕੀਤਾ ਸੀਗਾ।
ਬਿਲਕੁਲ।
ਪਰ ਗੱਲ ਕੀ ਹੈ ਕਿ ਸਾਡੇ ਲੋਕ ਇਹਦੀ ਕਦਰ ਨਹੀਂ ਕਰ ਰਹੇ। ਇਹ ਸਭ ਤੋਂ ਵੱਧ ਜਾਣਕਾਰੀ ਸਾਨੂੰ ਇਹਦੀ ਹੋਣੀ ਚਾਹੀਦੀ ਹੈ, ਸੰਵਿਧਾਨ ਨੂੰ ਪੜ੍ਹਨਾ ਚਾਹੀਦਾ ਹੈ ਤਾਂ ਕਿ ਸਾਡੇ ਲੋਕਾਂ ਨੂੰ ਸਾਡੇ ਹੱਕਾਂ ਦਾ ਪਤਾ ਲੱਗ ਸਕੇ।
ਪੰਮੀ ਜੀ, ਬਹੁਤ ਬਹੁਤ ਮਿਹਰਬਾਨੀ ਮੇਰੇ ਵੀਰ, ਸ਼ੁਕਰੀਆ।
ਬਹੁਤ ਮਿਹਰਬਾਨੀ, ਜੈ ਭੀਮ ਜੀ।
ਜੈ ਭੀਮ, ਜੈ ਭੀਮ, ਜੈ ਭਾਰਤ।